ਚਹਿਲ ਦੀ, ਜਿਨ੍ਹਾਂ ਦੀ ਹਾਲ ਫਿਲਹਾਲ 'ਚ ਕੁਝ ਹੀ ਦਿਨ ਪਹਿਲਾਂ ਮੌਤ ਹੋਈ ਸੀ। ਤੇ ਕੱਟੜ ਖਾਲਿਸਤਾਨੀ ਵਿਰੋਧੀ ਸੁੱਖੀ ਚਹਿਲ ਦੀ ਮੌਤ ਦੇ ਮਾਮਲੇ 'ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਪੁਲਿਸ ਦਾ ਕੈਟ ਸੀ ਸੁੱਖੀ ਚਾਹਲ। US ਸ਼ੱਕੀ ਹਾਲਾਤ 'ਚ ਸੁੱਖੀ ਚਾਹਲ ਦੀ ਮੌਤ ਹੋਈ ਸੀ, ਕਤਲ ਦਾ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ। ਦੱਸ ਦਈਏ ਕਿ ਦੋਸਤ ਦੇ ਘਰ ਖਾਣਾ ਖਾਣ ਤੋਂ ਬਾਅਦ ਉਹਨਾਂ ਦੀ ਸਿਹਤ ਵਿਗੜੀ ਸੀ, ਇਸੇ ਦੌਰਾਨ ਸੁੱਖੀ ਚਾਹਲ ਦੀ ਮੌਤ ਹੋ ਗਈ ਸੀ। ਜ਼ਿਕਰ ਖਾਸ ਹੈ ਕਿ ਸੁੱਖੀ ਚਾਹਲ ਖਾਲਿਸਤਾਨੀ ਰੈਫਰੈਂਡਮ ਦੇ ਖਿਲਾਫ ਅਮਰੀਕਾ 'ਚ ਆਵਾਜ਼ ਬੁਲੰਦ ਕਰ ਰਹੇ ਸੀ ਅਤੇ ਹਰ ਪਲੇਟਫਾਰਮ ਤੇ ਖਾਲਿਸਤਾਨ ਦਾ ਵਿਰੋਧ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਸੀ। ਤੇ ਕੱਟੜ ਖਾਲਿਸਤਾਨੀ ਵਿਰੋਧੀ ਸੁੱਖੀ ਚਾਹਲ ਦੀ ਮੌਤ ਦੇ ਮਾਮਲੇ 'ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜੋ ਨੇ ਸਿਮਰਨਜੀਤ ਸਿੰਘ ਮਾਨ ਪ੍ਰਧਾਨ, ਉਹਨਾਂ ਦਾ ਇੱਕ ਵੱਡਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਪੁਲਿਸ ਦਾ ਕੈਟ ਸੀ ਸੁੱਖੀ ਚਾਹਲ। US 'ਚ ਸ਼ੱਕੀ ਹਾਲਾਤਾਂ 'ਚ ਉਹਨਾਂ ਦੀ ਹਾਲ ਫਿਲਹਾਲ 'ਚ ਮੌਤ ਹੋਈ ਸੀ, ਕਿਉਂਕਿ ਸੁੱਖੀ ਚਾਹਲ ਜੋ ਖਾਲਿਸਤਾਨੀ ਪੱਖੀ ਸ਼ਖਸ ਨੇ, ਉਹਨਾਂ ਦਾ ਵਿਰੋਧ ਵੱਡੇ ਪੱਧਰ ਤੇ ਕਰਦੇ ਸੀ। ਫਾਈਲ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਰਾਹੁਲ ਗਾਂਧੀ ਦੇ ਨਾਲ ਤਸਵੀਰਾਂ, ਯੂਪੀ ਦੇ ਸੀਐਮ ਯੋਗੀ ਆਦਿੱਤਿਆਨਾਥ ਦੇ ਨਾਲ ਤਸਵੀਰਾਂ, ਵੱਖ-ਵੱਖ ਆਗੂਆਂ ਨਾਲ ਤਸਵੀਰਾਂ ਇਹਨਾਂ ਦੀਆਂ ਸਾਹਮਣੇ ਆਈਆਂ ਸੀ, ਕਿਉਂਕਿ ਖਾਲਿਸਤਾਨ ਇਹ ਵਿਰੋਧੀ ਸੀ। ਖਾਲਿਸਤਾਨ ਦੀ ਜਿਨ੍ਹਾਂ ਦੇ ਵੱਲੋਂ ਡਿਮਾਂਡ ਕੀਤੀ ਜਾਂਦੀ ਹੈ, ਉਸ ਦਾ ਵਿਰੋਧ ਵੱਡੇ ਪੱਧਰ ਤੇ ਕਰਦੇ ਸੀ। ਤੇ ਅਮਰੀਕੀ ਸ਼ਹਿਰ ਕੈਲੀਫੋਰਨੀਆ ਵਿੱਚ ਰਹਿਣ ਵਾਲੇ ਭਾਰਤ ਅਮਰੀਕਾ ਕਾਰੋਬਾਰੀ ਤੇ ਖਾਲਿਸਤਾਨੀ ਵਿਚਾਰਾਂ ਦੇ ਵਿਰੋਧੀ ਸੁੱਖੀ ਚਹਿਲ ਦੀ ਸ਼ੱਕੀ ਹਾਲਾਤ ਵਿੱਚ ਮੌਤ ਹੋਈ ਸੀ, ਕਿਉਂਕਿ ਕੁਝ ਦਿਨ ਪਹਿਲਾਂ ਹੀ ਇਹ ਖਬਰ ਆਈ ਸੀ ਅਮਰੀਕਾ ਦੇ ਕੈਲੀਫੋਰਨੀਆ ਤੋਂ ਹੀ, ਕਿਉਂਕਿ ਸੁੱਖੀ ਚਹਿਲ ਆਪਣੇ ਇੱਕ ਨੋਨ ਦੇ ਜਾਣਨ ਵਾਲੇ ਦੇ ਘਰ ਗਏ ਸੀ, ਉੱਥੇ ਉਹਨਾਂ ਨੇ ਰਾਤ ਦਾ ਖਾਣਾ ਖਾਧਾ, ਪਰ ਉਸ ਤੋਂ ਕੁਝ ਦੇਰ ਬਾਅਦ ਹੀ ਉਹਨਾਂ ਦੀ ਸਿਹਤ ਵਿਗੜੀ ਤੇ ਉਹਨਾਂ ਦੀ ਮੌਤ ਹੋ ਗਈ। ਉੱਥੇ ਹੀ ਪੁਲਿਸ ਵੱਖ-ਵੱਖ ਐਂਗਲਸ ਤੋਂ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਜੋ ਹੈ ਉਹ ਕਰ ਰਹੀ ਹੈ, ਜਿਸ ਸਭ ਦੇ ਵਿਚਾਲੇ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦਾ ਇੱਕ ਵੱਡਾ ਬਿਆਨ ਕਿ ਪੁਲਿਸ ਦਾ ਕੈਟ ਸੀ ਸੁੱਖੀ ਚਾਹਲ। US 'ਚ ਸ਼ੱਕੀ ਹਾਲਾਤਾਂ 'ਚ ਸੁੱਖੀ ਚਾਹਲ ਦੀ ਮੌਤ ਹੋਈ ਸੀ, ਪੁਲਿਸ ਵੱਖ-ਵੱਖ ਐਂਗਲਸ ਤੋਂ ਜਾਂਚ ਪੜਤਾਲ ਕਰ ਰਹੀ ਹੈ। ਜ਼ਿਕਰਯੋਗ ਹੈ ਕਿ ਸੁੱਖੀ ਚਾਹਲ ਖਾਲਿਸਤਾਨੀਆਂ ਦੀ ਸਖਤ ਆਲੋਚਨਾ ਕਰਦੇ ਸੀ। ਇਸ ਤੋਂ ਪਹਿਲਾਂ ਕਈ ਵਾਰ ਉਹਨਾਂ ਨੂੰ ਥ੍ਰੈਟ ਕਾਲਸ ਵੀ ਆਈਆਂ ਸੀ। ਤਸਵੀਰਾਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ, ਫਾਈਲ ਤਸਵੀਰਾਂ ਯੂਪੀ ਦੇ ਸੀਐਮ ਯੋਗੀ ਆਦਿੱਤਿਆਨਾਥ ਦੇ ਨਾਲ ਤੇ ਰਾਹੁਲ ਗਾਂਧੀ ਦੇ ਨਾਲ ਵੀ ਤਸਵੀਰਾਂ ਉਹਨਾਂ ਦੀ ਸਾਹਮਣੇ ਆਈਆਂ ਨੇ। ਦੱਸਦੇ ਕਿ ਹਾਲ ਫਿਲਹਾਲ 'ਚ ਜੋ ਅੰਮ੍ਰਿਤਪਾਲ ਕੌਰ ਭਾਬੀ ਦਾ ਕਤਲ ਹੋਇਆ ਸੀ, ਕਮਲ ਕੌਰ ਭਾਬੀ ਦਾ, ਉਸ ਕਤਲ ਤੇ ਵੀ ਇਹਨਾਂ ਨੇ ਵਿਰੋਧ ਜ਼ਾਹਰ ਕੀਤਾ ਸੀ ਕਿ ਕਿਸ ਤਰੀਕੇ ਨਾਲ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਐਡੀ ਵੱਡੀ ਘਟਨਾ ਨੂੰ ਅੰਜਾਮ ਜੋ ਹੈ ਉਹ ਦਿੱਤਾ ਗਿਆ।
ਦਾ ਕੈਟ ਸੀਗਾ, ਪੁਲਿਸ ਦਾ ਕੈਟ ਸੀਗਾ ਉਹ। ਇੱਥੇ ਜਿਹੜੇ ਕੈਟ ਜਲੰਧਰ ਦੇ ਵਿੱਚ ਸ਼ਾਇਦ ਬਹੁਤ ਸਾਲ ਪਹਿਲਾਂ ਸਰਬਜੀਤ ਸਿੰਘ ਵਿਰਕ ਜਿਹੜੇ ਡੀਜੀਪੀ ਸੀ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ 'ਤੇ ਉਹਨਾਂ ਨੇ ਕਿਹਾ ਸੀ 300 ਕੈਟ ਅਸੀਂ ਕੰਮ ਲੈ ਕੇ ਅਲੱਗ-ਅਲੱਗ ਆਇਡੈਂਟੀਟੀਜ਼ ਤੇ ਦੁਨੀਆ ਦੇ ਵਿੱਚ ਸੈਟਲਡ ਕੀਤੇ ਨੇ, ਤੇ ਸੁੱਖੀ ਚਾਹਲ ਜਿਹੜਾ ਉਹਨਾਂ ਵਿੱਚੋਂ 300 'ਚ ਇਹ ਵੀ ਇੱਕ ਸੀਗਾ।
ਜਿਹੜੀ ਮਰਡਰ ਹੋਇਆ ਉਹ
ਪਤਾ ਨਹੀਂ ਕਿਉਂ ਮਰਡਰ ਹੋਇਆ। ਜਿਨ੍ਹਾਂ ਨੇ ਕੰਮ ਹੀ ਇਹੋ ਜਿਹੇ ਪੁੱਠੇ ਕੀਤੇ ਹੋਣ ਤੇ ਫਿਰ ਉਹਨਾਂ ਦਾ ਚੰਗਾ ਅੰਤ ਵੀ ਕਿੱਦਾਂ ਹੁੰਦਾ।
ਮੇਰਾ ਖਿਆਲ ਸਿੱਖਾਂ ਨੂੰ ਮਾਰਨਾ ਨਹੀਂ ਜੀ ਚਾਹੀਦਾ। ਇਹਦਾ ਇਹ ਫਿਰ ਰਿਜ਼ਲਟ ਚੰਗੇ ਨਹੀਂ ਨਿਕਲਦੇ, ਜਿਵੇਂ ਹੁਣ ਇੰਦਰਾ ਗਾਂਧੀ ਦਾ, ਫਿਰ ਵੈਦਿਆ ਦਾ, ਹੋਰ ਸਾਰੇ ਜਰਨੈਲ ਭੱਜੇ ਫਿਰਦੇ ਆ, ਲੋਕ ਐਂਡ ਕੀ ਦੇ ਥੱਲੇ ਰਹਿੰਦੇ ਆ। ਇਹ ਸਿੱਖਾਂ ਨੂੰ ਐ ਨਹੀਂ ਸਰਕਾਰ ਤੋਂ ਮਰਵਾਉਣਾ ਚਾਹੀਦਾ। ਇਹ ਸਾਡੇ ਰੜਕਦੀ ਰਹਿੰਦੀ ਹੈ।
ਪੁਲਿਸ ਦਾ ਕੈਟ ਸੀਗਾ।
ਤੇ ਕੱਟੜ ਖਾਲਿਸਤਾਨ ਅੰਮ੍ਰਿਤਸਰ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਪੁਲਿਸ ਦਾ ਕੈਟ ਸੀ ਸੁੱਖੀ ਚਾਹਲ, US ਸ਼ੱਕੀ ਹਾਲਾਤਾਂ 'ਚ ਉਹਨਾਂ ਦੀ ਮੌਤ ਹੋਈ ਹੈ ਤੇ ਕਤਲ ਦਾ ਵੀ ਖਦਸ਼ਾ ਜਤਾਇਆ ਜਾ ਰਿਹਾ। ਉੱਥੇ ਪੁਲਿਸ ਵੱਖ-ਵੱਖ ਐਂਗਲਸ ਤੋਂ ਜਾਂਚ ਪੜਤਾਲ ਇਸ ਪੂਰੇ ਮਾਮਲੇ 'ਚ ਕਰ ਰਹੀ ਹੈ। ਦੱਸ ਦਈਏ ਕਿ ਸੁੱਖੀ ਚਾਹਲ ਖਾਲਿਸਤਾਨੀਆਂ ਦੀ ਸਖਤ ਆਲੋਚਨਾ ਕਰਦਾ ਸੀ। ਇਸ ਤੋਂ ਪਹਿਲਾਂ ਕਈ ਵਾਰ ਉਹਨਾਂ ਨੂੰ ਧਮਕੀਆਂ ਵੀ ਆ ਚੁੱਕੀਆਂ ਸੀ ਤੇ ਆਉਣ ਵਾਲੀ 17 ਅਗਸਤ ਨੂੰ ਵਾਸ਼ਿੰਗਟਨ ਡੀਸੀ ਵਿੱਚ ਹੋਣ ਵਾਲੇ ਖਾਲਿਸਤਾਨੀ ਰੈਫਰੈਂਡਮ ਦਾ ਖੁੱਲ੍ਹ ਕੇ ਉਹਨਾਂ ਦੇ ਵੱਲੋਂ ਵਿਰੋਧ ਵੀ ਕੀਤਾ ਗਿਆ ਸੀ। ਦਾ ਖਾਲਸਾ ਟੁਡੇ ਦੇ ਸੰਸਥਾਪਕ ਤੇ CEO ਸੁੱਖੀ ਚਾਹਲ ਨੂੰ ਲਗਾਤਾਰ ਖਾਲਿਸਤਾਨੀ ਸਮਰਥਕਾਂ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਪਰ ਇਸ ਦੇ ਵਿਚਾਲੇ, ਇਸ ਦੇ ਬਾਵਜੂਦ ਵੀ ਉਹ ਖਾਲਿਸਤਾਨੀ ਪੱਖੀਆਂ ਦਾ ਵਿਰੋਧ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਇੱਕ ਵੱਡਾ ਬਿਆਨ ਕਿ ਪੁਲਿਸ ਦਾ ਕੈਟ ਸੀ ਸੁੱਖੀ ਚਾਹਲ, US ਸ਼ੱਕੀ ਹਾਲਾਤਾਂ 'ਚ ਉਹਨਾਂ ਦੀ ਮੌਤ ਹੋਈ ਹੈ। ਉਹਨਾਂ ਨੇ ਕਿਹਾ ਕਿ ਦੋਸਤ ਦੇ ਘਰ ਖਾਣਾ ਖਾਣ ਤੋਂ ਬਾਅਦ ਉਹਨਾਂ ਦੀ ਤਬੀਅਤ ਵਿਗੜੀ ਸੀ, ਅਚਾਨਕ ਤਬੀਅਤ ਵਿਗੜ ਗਈ ਤੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰ ਹੁਣ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਸੁੱਖੀ ਚਾਹਲ ਦੀ ਜੋ ਹੈ ਕਤਲ ਕਰਨ ਦਾ ਵੀ, ਕਿਉਂਕਿ ਉਸ ਐਂਗਲ ਤੋਂ ਵੀ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਜੋ ਹੈ ਉਹ ਵੱਖ-ਵੱਖ ਐਂਗਲਸ ਤੋਂ ਕੀਤੀ ਜਾ ਰਹੀ ਹੈ। ਤੇ ਸੁੱਖੀ ਚਾਹਲ ਅਮਰੀਕਾ 'ਚ ਰਹਿੰਦੇ ਸੀ, ਕੈਲੀਫੋਰਨੀਆ 'ਚ ਇੱਕ ਵੱਡੇ ਕਾਰੋਬਾਰੀ, ਉੱਥੇ ਦੇ ਭਾਰਤ ਅਮਰੀਕੀ ਕਾਰੋਬਾਰੀ। ਖਾਲਿਸਤਾਨੀ ਵਿਚਾਰਾਂ ਦੇ ਵਿਰੋਧੀ ਸੁੱਖੀ ਚਾਹਲ ਦੀ ਸ਼ੱਕੀ ਹਾਲਾਤਾਂ 'ਚ ਹਾਲ ਫਿਲਹਾਲ 'ਚ ਮੌਤ ਹੋਈ ਹੈ। ਦੱਸ ਦਈਏ ਕਿ ਉਹਨਾਂ ਦੇ ਕਰੀਬੀਆਂ ਦੇ ਉਹ ਘਰ ਗਏ ਸੀ। 31 ਜੁਲਾਈ ਦਾ ਉਹ ਦਿਨ ਸੀ ਜਦੋਂ ਕਿ ਰਾਤ ਨੂੰ ਉਹਨਾਂ ਨੇ ਡਿਨਰ ਕੀਤਾ। ਡਿਨਰ ਖਾਣ ਤੋਂ ਬਾਅਦ ਉਹਨਾਂ ਦੀ ਸਿਹਤ ਵਿਗੜੀ ਤੇ ਅਚਾਨਕ ਉਹਨਾਂ ਦੀ ਸਿਹਤ ਵਿਗੜਨ ਤੋਂ ਬਾਅਦ ਮੌਤ ਹੋ ਗਈ ਹੈ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਇੱਕ ਵੱਡਾ ਬਿਆਨ ਇਸ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਦਾ ਕੈਟ ਸੀ ਸੁੱਖੀ ਚਾਹਲ।
ਕੈਟ ਸੀਗਾ, ਪੁਲਿਸ ਦਾ ਕੈਟ ਸੀਗਾ ਉਹ। ਇੱਥੇ ਜਿਹੜੇ ਕੈਟ ਜਲੰਧਰ ਦੇ ਵਿੱਚ ਸ਼ਾਇਦ ਬਹੁਤ ਸਾਲ ਪਹਿਲਾਂ ਸਰਬਜੀਤ ਸਿੰਘ ਵਿਰਕ ਜਿਹੜੇ ਡੀਜੀਪੀ ਸੀ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ 'ਤੇ ਉਹਨਾਂ ਨੇ ਕਿਹਾ ਸੀ 300 ਕੈਟ ਅਸੀਂ ਕੰਮ ਲੈ ਕੇ ਅਲੱਗ-ਅਲੱਗ ਆਇਡੈਂਟੀਟੀਜ਼ ਤੇ ਦੁਨੀਆ ਦੇ ਵਿੱਚ ਸੈਟਲਡ ਕੀਤੇ ਨੇ। ਤੇ ਸੁੱਖੀ ਚਾਹਲ ਜਿਹੜਾ ਉਹਨਾਂ ਵਿੱਚੋਂ 300 'ਚ ਇਹ ਵੀ ਇੱਕ ਸੀਗਾ।
ਜਿਹੜੀ ਮਰਡਰ ਹੋਇਆ ਉਹ
ਪਤਾ ਨਹੀਂ ਕਿਉਂ ਮਰਡਰ ਹੋਇਆ। ਜਿਨ੍ਹਾਂ ਨੇ ਕੰਮ ਹੀ ਇਹੋ ਜਿਹੇ ਪੁੱਠੇ ਕੀਤੇ ਹੋਣ ਤੇ ਫਿਰ ਉਹਨਾਂ ਦਾ ਚੰਗਾ ਅੰਤ ਵੀ ਕਿੱਦਾਂ ਹੁੰਦਾ।
ਮੇਰਾ ਖਿਆਲ ਸਿੱਖਾਂ ਨੂੰ ਮਾਰਨਾ ਨਹੀਂ ਜੀ ਚਾਹੀਦਾ। ਇਹਦਾ ਇਹ ਫਿਰ ਰਿਜ਼ਲਟ ਚੰਗੇ ਨਹੀਂ ਨਿਕਲਦੇ, ਜਿਵੇਂ ਹੁਣ ਇੰਦਰਾ ਗਾਂਧੀ ਦਾ, ਫਿਰ ਵੈਦਿਆ ਦਾ, ਹੋਰ ਸਾਰੇ ਜਰਨੈਲ ਭੱਜੇ ਫਿਰਦੇ ਆ, ਲੋਕ ਐਂਡ ਕੀ ਦੇ ਥੱਲੇ ਰਹਿੰਦੇ ਆ। ਇਹ ਸਿੱਖਾਂ ਨੂੰ ਐ ਨਹੀਂ ਸਰਕਾਰ ਤੋਂ ਮਰਵਾਉਣਾ ਚਾਹੀਦਾ। ਇਹ ਸਾਡੇ ਰੜਕਦੀ ਰਹਿੰਦੀ ਹੈ।
ਮੇਰੇ ਖਿਆਲ ਨਾਲ ਉਹ ਅਮਰੀਕਨ ਸਿਟੀਜ਼ਨਸ਼ਿਪ ਸੀ ਕਿ ਉਹਦੇ ਕੋਲੋਂ, ਔਰ ਉਹ ਖਾਲਿਸਤਾਨ ਦੇ ਅਗੇਂਸਟ ਬੋਲਦਾ ਰਿਹਾ, ਇਹਨਾਂ ਦੇ ਰੈਫਰੈਂਡਮ ਦੇ ਅਗੇਂਸਟ, ਔਰ ਇੱਕ ਆਵਾਜ਼ ਬੁਲੰਦ ਕਰਦਾ ਸੀਗਾ। ਔਰ ਉਹਦਾ ਇੱਕ ਆਪਣਾ ਚੈਨਲ ਵੀ ਸੀ ਖਾਲਸਾ ਟੁਡੇ, ਉਹਦੀ ਇੱਕ ਤਰੀਕੇ ਨਾਲ ਉਹਨੇ ਆਪਣਾ NGO ਵਗੈਰਾ ਜੋ ਵੀ ਬਣਾਇਆ ਸੀਗਾ। ਔਰ ਇੱਕਦਮ ਖਾਣੇ ਤੋਂ ਬਾਅਦ ਅਗਰ ਮੌਤ ਹੁੰਦੀ ਹੈ ਤੇ ਡੈਫੀਨੇਟਲੀ ਇੱਕ ਸ਼ੱਕ ਦੇ ਘੇਰੇ ਦੇ ਵਿੱਚ ਗੱਲ ਆ ਜਾਂਦੀ ਹੈ। ਤਾਂ ਮੈਂ ਸਮਝਦਾ ਵੀ ਅਮਰੀਕਨ ਗਵਰਨਮੈਂਟ ਇਸ ਦੇ ਉੱਤੇ ਬਿਲਕੁਲ ਇਹ 'ਤੇ ਜਾਂਚ ਵੀ ਹੋਊਗੀ, ਤੇ ਜੇ ਭਾਰਤ ਸਰਕਾਰ ਨੂੰ ਵੀ ਕਿਸੇ ਤਰੀਕੇ ਨਾਲ ਕੋਈ ਇਨਫੋਰਮੇਸ਼ਨ ਜਾਂ ਕਿੱਦਾਂ ਹੋਊ ਤੇ ਉਹ ਅਮਰੀਕਨ ਗਵਰਨਮੈਂਟ ਨੂੰ ਕਹਿ ਕੇ ਜਿਹੜੀ ਇਹ ਜਾਂਚ ਨੂੰ ਮੁਕੰਮਲ ਕੀਤਾ।
ਪੁਲਿਸ ਦਾ ਕੈਟ ਸੀਗਾ।
ਤੇ ਸੁੱਖੀ ਚਾਹਲ ਦੀ ਮੌਤ 31 ਜੁਲਾਈ ਨੂੰ ਹੋਈ ਸੀ, ਜਿਸ ਤੋਂ ਮਹਿਜ਼ ਕੁਝ ਦਿਨ ਪਹਿਲਾਂ ਹੀ ਸੁੱਖੀ ਚਾਹਲ ਨੇ news18 ਤੇ ਆਪਣੀ ਆਖਰੀ ਇੰਟਰਵਿਊ ਦਿੱਤੀ ਸੀ। ਤੇ ਕਿਸ ਤਰੀਕੇ ਨਾਲ ਸ਼ੱਕੀ ਹਾਲਾਤਾਂ 'ਚ ਉਸ ਦੀ ਮੌਤ ਹੋਈ, ਹਾਲਾਂਕਿ ਪੁਲਿਸ ਉੱਥੇ ਦੀ ਵੱਖ-ਵੱਖ ਐਂਗਲਸ ਤੋਂ ਜੋ ਹੈ ਉਹ ਜਾਂਚ ਪੜਤਾਲ ਕਰ ਰਹੀ ਹੈ, ਕਿਉਂਕਿ ਕਾਫੀ ਇੱਕ ਅਹਿਮ ਚਿਹਰਾ ਸੀ ਸੁੱਖੀ ਚਹਿਲ। ਤਸਵੀਰਾਂ ਵੱਖ-ਵੱਖ ਆਗੂਆਂ ਦੇ ਨਾਲ ਉਹਨਾਂ ਦੀ ਸਾਹਮਣੇ ਆਈਆਂ ਸੀ, ਪਰ ਹੁਣ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਇਲਜ਼ਾਮ ਲਗਾ ਰਹੀ ਹੈ, ਕਹਿ ਰਹੀ ਹੈ ਕਿ ਸੁੱਖੀ ਚਾਹਲ ਪੁਲਿਸ ਦੇ ਕੈਟ ਸੀ।
ਇਹ ਉੱਚੀ ਜਿਹੀ ਫੈਂਸ ਬਣਾਈ ਹੋਈ ਹੈ US Mexico border ਤੇ। ਅਸੀਂ ਅਮਰੀਕਾ ਹੈਗੇ ਆ, ਇਹਦੇ ਪਿੱਛੇ ਮੈਕਸੀਕੋ ਹੈਗਾ। ਇਹ ਬਣਾਈ ਗਈ ਤਾਂ ਕਿ ਲੋਕੀ ਇਲੀਗਲੀ ਮੈਕਸੀਕੋ ਤੋਂ ਅਮਰੀਕਾ ਨਾ ਵੜਨ, ਨਾ ਕ੍ਰਾਸ ਕਰਨ। ਤੇ ਤੁਹਾਨੂੰ ਕੀ ਲੱਗਦਾ, ਇਹਨਾਂ ਲੋਕਾਂ ਦੇ ਨੰਬਰ ਕੁਝ ਘਟ ਗਏ ਨੇ ਕਿ ਨਹੀਂ? ਕਿਉਂਕਿ ਸਰਕਾਰ ਦਾ ਕਹਿਣਾ ਹੈ ਕਿ ਇਹ ਕਾਫੀ ਘਟ ਗਏ ਨੇ।
ਗਰਾਊਂਡ ਰਿਐਲਿਟੀ ਤਾਂ ਇਹ ਹੈਗੀ ਹੈ ਵੀ ਪਹਿਲਾਂ ਜਿਹੜੀ ਸਪੈਸ਼ਲੀ ਡੈਮੋਕ੍ਰੈਟਿਕ ਪਾਰਟੀ ਜਦੋਂ ਪਾਵਰ ਦੇ ਵਿੱਚ ਸੀ, ਮਿਸਟਰ ਬਾਈਡਨ ਪ੍ਰੈਜ਼ੀਡੈਂਟ ਸੀਗੇ, ਉਹਨਾਂ ਦੇ ਟਾਈਮ ਦੇ ਉੱਤੇ ਜਿਹੜੀ ਇਲੀਗਲ ਮਾਈਗ੍ਰੇਸ਼ਨ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਹੋਈ ਹੈਗੀ ਹੈ, specially through the Mexican border ਜਿਹੜੀ ਹੈਗੀ ਹੈ। ਉਹ ਬਾਰਡਰ ਜਿਸ ਤਰ੍ਹਾਂ ਕਿ ਆਮ ਹੀ ਓਪਨ ਹੀ ਹੈਗਾ ਸੀ, ਬਹੁਤ ਲੋਕੀ ਬੜੀ ਈਜ਼ੀਲੀ ਆ ਰਹੇ ਹੈਗੇ ਸੀ, ਉਹਨਾਂ ਨੂੰ ਕੋਈ ਰੋਕਣ ਵਾਲਾ ਨਹੀਂ ਹੈਗਾ ਸੀ। ਈਵਨ ਕਿ ਜਿਹੜਾ ਜਦੋਂ ਕ੍ਰਾਸ ਕਰਦੇ ਹੈਗੇ ਸੀ, ਲੋਕੀ ਆ ਕੇ ਉੱਥੇ ਬਾਰਡਰ ਤੇ ਬੈਠੇ ਹੁੰਦੇ ਸੀਗੇ ਵੀ ਸਾਨੂੰ ਅਰੈਸਟ ਕਰਕੇ ਲੈ ਜਾਓ, ਸਾਨੂੰ ਪ੍ਰੋਸੈਸ ਕਰੋ ਹੈਗੋ। ਇਹਨਾਂ ਦੇ ਕੋਲੇ ਇਨਫ ਮੈਨ ਪਾਵਰ ਵੀ ਨਹੀਂ ਹੁੰਦੀ ਹੈਗੀ ਸੀ ਜਿਹੜੀ ਆਪਣੀ American US border security forces ਜਿਹੜੀਆਂ ਹੈਗੀਆਂ ਨੇ। ਹੁਣ ਦੇਖੋ, ਜਿਹੜੀ ਟਰੰਪ ਐਡਮਿਨਿਸਟ੍ਰੇਸ਼ਨ ਦੀ, ਸਪੈਸ਼ਲੀ ਟਰੰਪ ਦੀ, ਜਿਹੜੀ ਪ੍ਰੈਜ਼ੀਡੈਂਟ ਟਰੰਪ ਦੀ, ਡੋਨਲਡ ਟਰੰਪ ਦੀ ਜਿਹੜੀ ਕੰਪੇਨ ਸੀ, ਕੰਪੇਨ ਦਾ ਇੱਕ ਜਿਹੜਾ ਇਹਨਾਂ ਦਾ ਮੈਗਾ ਕੰਪੇਨ ਦਾ ਇੱਕ ਮੇਨ ਜਿਹੜਾ ਮੁੱਦਾ ਹੈਗਾ ਸੀਗਾ, ਉਹ ਹੈਗਾ ਸੀ ਇਲੀਗਲ ਮਾਈਗ੍ਰੇਸ਼ਨ ਜਿਹੜੀ ਹੈਗੀ ਵੀ ਇੰਨੇ ਲੋਕੀ ਧੜਾ ਧੜ ਆ ਰਹੇ ਹੈਗੇ ਨੇ, ਜਿਹਦੇ ਪਿੱਛੇ ਕਿ ਦੋਨੋਂ ਪਾਰਟੀਆਂ, ਜਿਹੜੀ ਰਿਪਬਲਿਕਨ ਪਾਰਟੀ ਇਹ ਵੀ ਕਹਿੰਦੀ ਹੈਗੀ ਵੀ ਲੌਂਗ ਟਰਮ ਵਾਸਤੇ ਆਪਣੀ ਵੋਟ ਬੈਂਕ ਨੂੰ ਵਧਾਉਣ ਵਾਸਤੇ ਹੈਗੇ, ਜਿਹੜੀ ਕਿ ਕੁਝ ਸਟੇਟਾਂ ਦੀ ਜਿਹੜੀ ਹੈਗੀ ਹੈ ਉਸ ਨੂੰ ਡੀਸਟੇਬਲਾਈਜ਼ ਕਰਨ ਵਾਸਤੇ ਹੈਗੇ ਵੀ ਮੈਕਸਿਮਮ ਬੰਦੇ ਜਿਹੜੇ ਇਲੀਗਲ ਆਉਂਦੇ ਹੈਗੇ ਨੇ, ਉਹਨਾਂ ਨੂੰ ਆ ਕੇ ਜਦੋਂ ਉਹ ਸਿਟੀਜ਼ਨ ਬਣਨਗੇ ਹੈਗੇ, ਓਬਵੀਅਸਲੀ ਉਹ ਡੈਮੋਕ੍ਰੈਟਿਕ ਪਾਰਟੀ ਨੂੰ ਉਹ ਕਰਨਗੇ। ਉਹਨਾਂ ਦਾ ਏਜੰਡਾ ਇਹ ਸੀਗਾ।
ਟਰੰਪ ਦਾ ਜਿਹੜਾ ਮੇਨ ਏਜੰਡਾ ਸੀਗਾ ਵੀ ਮੈਂ ਆ ਕੇ ਇਹ ਇਲੀਗਲ ਮਾਈਗ੍ਰੇਸ਼ਨ ਜਿਹੜੀ ਰੋਕਣੀ ਹੈਗੀ ਹੈ।
ਤੇ ਇਸ ਮਾਮਲੇ ਵਿੱਚ ਟਰੰਪ ਕਾਫੀ ਐਕਟਿਵ ਰਿਹਾ ਹੈ।
He has been very successful, no doubt about it. ਉਹ ਇਸ ਚੀਜ਼ ਦਾ ਕ੍ਰੈਡਿਟ ਦੇਖੋ, ਜੇ ਕਿਸੇ ਨੂੰ ਕ੍ਰੈਡਿਟ ਦੇਣਾ ਚਾਹੀਦਾ ਹੈਗਾ, ਉਹ ਟਰੰਪ ਐਡਮਿਨਿਸਟ੍ਰੇਸ਼ਨ ਨੂੰ, ਟਰੰਪ ਨੂੰ ਖੁਦ ਨੂੰ ਬਹੁਤ ਜ਼ਿਆਦਾ ਕ੍ਰੈਡਿਟ ਜਾਂਦਾ ਹੈਗਾ ਕਿ the way he took over.
ਤੇ ਟਰੰਪ ਤੋਂ ਪਹਿਲਾਂ ਬਾਈਡਨ ਦੇ ਜ਼ਮਾਨੇ ਵਿੱਚ ਕਿੰਨੇ ਕੁ ਲੋਕੀ ਇੰਡੀਆ ਤੋਂ ਇੱਥੇ ਇਲੀਗਲੀ ਆ ਗਏ ਹੋਣੇ ਨੇ?
ਦੇਖੋ ਸੰਜੇ ਜੀ, ਜਿਹੜੇ ਸਹੀ ਫਿਗਰ ਕਿਸੇ ਕੋਲ ਨਹੀਂ ਹੈਗੀ, ਪਰ ਆਪਾਂ ਲੱਖਾਂ ਦੇ ਵਿੱਚ ਕਹਿ ਸਕਦੇ ਹੈਗੇ ਆ, ਲੱਖਾਂ ਦੇ ਵਿੱਚ ਆਏ ਹੈਗੇ ਨੇ। ਈਵਨ ਕਿ ਲੱਖਾਂ ਦੇ ਵਿੱਚ ਤਾਂ ਸਪੈਸ਼ਲੀ ਤਿੰਨ ਸਟੇਟਾਂ ਤੋਂ, ਇੰਡੀਆ ਤੋਂ ਬਹੁਤ ਜ਼ਿਆਦਾ ਇਲੀਗਲ ਆਪਾਂ ਕਹਿੰਦੇ ਹੈਗੇ ਵੀ ਮਾਈਗ੍ਰੇਸ਼ਨ ਹੋਈ ਹੈਗੀ ਹੈ।
ਅਕਸਰ ਗੱਲ ਪੰਜਾਬ ਦੀ ਹੁੰਦੀ ਹੈ, ਲੇਕਿਨ ਹਰਿਆਣਾ ਤੋਂ ਵੀ ਲੋਕੀ ਇੱਥੇ ਆ ਕੇ ਕ੍ਰਿਮੀਨਲ ਐਕਟੀਵਿਟੀਜ਼ ਵਿੱਚ ਲੱਗੇ ਹੋਏ ਨੇ।
ਸਭ ਤੋਂ ਜ਼ਿਆਦਾ ਜਿਹੜਾ ਖਤਰਾ ਹੋਊਗਾ ਆਉਣ ਵਾਲੇ ਦਿਨਾਂ ਦੇ ਵਿੱਚ, ਉਹ ਹਰਿਆਣਾ ਸਾਈਡ ਤੋਂ ਹੋਏਗਾ ਹੈਗਾ, ਕਿਉਂਕਿ ਹਰਿਆਣੇ ਦਾ ਵੀ ਕਾਫੀ ਵੱਡੇ ਗੈਂਗ ਹੈਗੇ ਨੇ, ਜਿਹੜੇ ਇੰਡੀਆ ਦੇ ਵਿੱਚ ਵੀ ਬੜੇ ਗੈਂਗ ਹੈਗੇ ਨੇ, NCR ਦੇ ਵਿੱਚ ਜਿਹੜੇ ਗੈਂਗ ਹੈਗੇ ਨੇ, ਦਿੱਲੀ ਦੇ ਆਲੇ ਦੁਆਲੇ ਗੈਂਗ ਹੈਗੇ ਨੇ। ਉਹ ਇੱਥੇ ਉਹਨਾਂ ਦੇ ਕੁਝ ਬੰਦੇ ਇੱਥੇ ਆ ਗਏ, ਉਹਨਾਂ ਦੇ ਲਈ ਉਹਨਾਂ ਨੂੰ ਇਹ ਲੱਗਦਾ ਹੈਗਾ ਵੀ ਸ਼ਾਇਦ ਜਿਹੜਾ ਅਮਰੀਕਾ ਹੈਗਾ ਉਹਨਾਂ ਦੇ ਲਈ ਸੇਫ ਹੈਵਨ ਹੈਗਾ।
ਤੇ ਖਾਲਿਸਤਾਨੀ ਕਿਉਂ ਇਨ ਕ੍ਰਿਮੀਨਲਸ ਨੂੰ ਡਿਫੈਂਡ ਕਰ ਰਹੇ ਨੇ? ਉਹਨਾਂ ਦਾ ਇਹਨਾਂ ਵਿੱਚ ਕੀ ਇੰਟਰਸਟ ਹੈ ਤੇ ਇਹਨਾਂ ਕ੍ਰਿਮੀਨਲਸ ਦਾ ਖਾਲਿਸਤਾਨ ਵਿੱਚ ਕੀ ਇੰਟਰਸਟ ਹੈ?
ਜਦੋਂ ਬੰਦੇ ਇਲੀਗਲ ਆ ਜਾਂਦੇ ਹੈਗੇ ਨੇ, ਕੋਈ ਹਰਿਆਣੇ ਚੋਂ ਆਇਆ, ਪੰਜਾਬ ਚੋਂ ਆਇਆ ਹੈਗਾ, ਉਹਨਾਂ ਨੂੰ ਸੈਟਲ ਹੋਣ ਵਾਸਤੇ ਪੋਲੀਟੀਕਲ ਅਸਾਈਲਮ ਕਰਦੇ ਹੈਗੇ ਨੇ। ਉਹ ਕਰਨ ਦੇ ਵਾਸਤੇ ਲੋਕੀ ਕਹਿੰਦੇ ਨੇ ਸਾਨੂੰ ਉੱਥੇ ਖਤਰਾ ਹੈਗਾ ਸੀਗਾ, ਅਸੀਂ ਉੱਥੇ ਕਿਸਾਨ ਐਜੀਟੇਸ਼ਨ ਦੇ ਵਿੱਚ ਹੈਗੇ ਸੀ, ਫਲਾਨਾ ਹੈਗਾ ਸੀ, this and that. ਉਹਨਾਂ ਨੇ ਜਦੋਂ ਫਾਈਲ ਕਰ ਦਿੱਤੀ ਹੈਗੀ ਟੂ ਜਸਟੀਫਾਈ there case, ਇਹਨਾਂ ਲੋਕਾਂ ਦਾ ਪ੍ਰੋਪੋਗੰਡਾ ਕੀ ਹੈਗਾ, ਨੈਰੇਟਿਵ ਕੀ ਹੈਗਾ ਵੀ ਹਾਂ ਤੁਸੀਂ ਜੀ ਮੋਦੀ ਦੇ ਖਿਲਾਫ ਉੱਤੇ ਪ੍ਰਚਾਰ ਕਰੋ, ਤੁਸੀਂ ਇੱਥੇ ਖਾਲਿਸਤਾਨ ਦੇ ਝੰਡਿਆਂ ਦੇ ਸਾਡੇ ਜਿਹੜੇ ਪ੍ਰੋਟੈਸਟ ਕਰਦੇ ਹੈਗੇ ਆ ਉਹਨਾਂ 'ਚ ਪਾਰਟੀਸਪੇਟ ਕਰੋ, ਖਾਲਿਸਤਾਨ ਦੇ ਝੰਡੇ ਚੁੱਕੋ, ਤੁਸੀਂ ਮੋਦੀ ਦੇ ਚੱਪਲਾਂ ਮਾਰੋ, ਉਹਦੇ ਜੁੱਤੀਆਂ ਮਾਰੋ, ਗਾਲਾਂ ਕੱਢੋ, ਵੀ ਮਤਲਬ ਇਹ ਕਰੋ ਵੀ ਜੇ ਸਾਨੂੰ ਇੱਥੋਂ ਡਿਪੋਰਟ ਕਰ ਦਿੱਤਾ ਗਿਆ ਤਾਂ ਸਾਨੂੰ ਇੰਡੀਆ ਦੀ ਗਵਰਨਮੈਂਟ ਨੇ ਤੰਗ ਕਰਨਾ ਹੈਗਾ। ਇਸ ਕਰਕੇ ਬਹੁਤ ਜਿਹੜਾ ਯੂਥ ਹੈਗਾ ਸੀ, ਜਿਹੜਾ ਨਵਾਂ ਆਇਆ ਹੈਗਾ ਸੀ, ਉਹ ਇਹਨਾਂ ਦੇ ਝਾਂਸੇ ਦੇ ਵਿੱਚ ਆ ਗਿਆ ਹੈਗਾ, ਉਹ ਇਹਨਾਂ ਦੇ ਨਾਲ ਲੱਗ ਗਿਆ ਹੈਗਾ, ਜਿਹਦੇ ਵਿੱਚ ਬਹੁਤ ਜ਼ਿਆਦਾ ਕ੍ਰਿਮੀਨਲ ਬੰਦੇ ਹੈਗੇ ਸੀ।